ਹਿੰਸਾ ਕਿਸ ਕੰਮ ਲਈ ਹੋ ਰਹੀ ਹੈ, ਉਹ ਉਸਦੇ ਸੁਭਾਅ ਜਾਂ ਕਿਰਦਾਰ ਨੂੰ ਨਿਰਧਾਰਤ ਕਰਦਾ ਹੈ। ਹਿੰਸਾ ਕਿਸੇ ਮਜ਼ਲੂਮ ਦੀ ਰੱਖਿਆ ਚੋਂ ਪੈਦਾ ਹੋ ਰਹੀ ਹੈ ਜਾਂ ਕਿਸੇ ਲਾਲਚ ਚੋਂ। ਦੁਨੀਆ ਦੀ ਕੋਈ ਤਲਵਾਰ, ਤੀਰ, ਬੰਦੂਕ, ਤੋਪ ਜਾਂ ਕੋਈ ਐਟਮੀ ਹਥਿਆਰ ਵੀ ਆਪਣੇ ਆਪ ਨਹੀਂ ਚੱਲਦਾ। ਕੋਈ ਹਥਿਆਰ ਆਪਣੇ ਆਪ ਨਹੀਂ ਚੱਲਦਾ। ਸਾਰੇ ਹਥਿਆਰ ਆਪਣੇ ਆਪ 'ਚ ਡੈੱਡ ਚੀਜ਼ਾਂ ਨੇ। ਹਥਿਆਰਾਂ ਨੂੰ ਜ਼ਿੰਦਾ ਬੰਦੇ ਕਰਦੇ ਨੇ। ਹਿੰਸਾ ਦੇ ਬੀਜ ਪੰਜ ਵਿਕਾਰਾਂ 'ਚ ਹੀ ਛੁਪੇ ਹੁੰਦੇ ਨੇ। ਪੰਜ ਵਿਕਾਰਾਂ ਦੀ ਜਿਹੜੀ ਗੱਲ ਗੁਰਬਾਣੀ 'ਚ ਕੀਤੀ ਗਈ ਹੈ। ਬੀਜ ਨੇ ਹਿੰਸਾ ਦੇ ਲਾਲਚ, ਹਵਸ, ਹਉਮੈ, ਨਫ਼ਰਤ ਅਤੇ ਕ੍ਰੋਧ। ਤੇ ਕਿਤਾਬ ਬਾਰੇ ਅਸੀਂ ਇਹ ਲੜੀਵਾਰ ਚਰਚਾ ਕਰ ਰਹੇ ਹਾਂ ਤੇ ਅੱਜ ਦਾ ਸਾਡਾ ਸਵਾਲ ਹੈ ਕਿ ਹਿੰਸਾ ਹਥਿਆਰ ਕਰਦੇ ਨੇ ਜਾਂ ਮਨ? ਹਿੰਸਾ ਭਾਵੇਂ ਆਪਣੇ ਆਪ 'ਚ ਬੁਰੀ ਚੀਜ਼ ਹੀ ਹੈ, ਪਰ ਇਹ ਵੀ ਰਿਐਲਿਟੀ ਹੈ ਕਿ ਇਨਸਾਨੀ ਇਤਿਹਾਸ ਜਾਂ ਇਨਸਾਨੀ ਜੀਵਨ ਦੀ ਹਕੀਕਤ ਦੇ ਪੱਖ ਤੋਂ ਜੇ ਦੇਖੀਏ ਤਾਂ ਇਸ ਦੇ ਦੋ ਪਹਿਲੂ ਨੇ, ਦੋ ਪੱਖ ਨੇ। ਦੋ ਤਰ੍ਹਾਂ ਦੀ ਹਿੰਸਾ ਹੋ ਸਕਦੀ ਹੈ। ਹਿੰਸਾ ਕਿਸ ਕੰਮ ਲਈ ਹੋ ਰਹੀ ਹੈ, ਉਹ ਉਸਦੇ ਸੁਭਾਅ ਜਾਂ ਕਿਰਦਾਰ ਨੂੰ ਨਿਰਧਾਰਤ ਕਰਦਾ ਹੈ। ਹਿੰਸਾ ਕਿਸੇ ਮਜ਼ਲੂਮ ਦੀ ਰੱਖਿਆ ਚੋਂ ਪੈਦਾ ਹੋ ਰਹੀ ਹੈ ਜਾਂ ਕਿਸੇ ਲਾਲਚ ਚੋਂ, ਇਹ ਉਸਦੀ ਕੈਮਿਸਟਰੀ ਬਦਲਦੀ ਹੈ। Khalsa ਵੀ ਹਿੰਸਾ ਕਰ ਰਿਹਾ ਸੀ ਜੇ ਅਸੀਂ ਪੁਰਾਣੇ ਇਤਿਹਾਸ 'ਚ ਦੇਖੀਏ, ਤੇ ਦੂਜੇ ਪਾਸੇ ਔਰੰਗਜ਼ੇਬ ਵੀ ਹਿੰਸਾ ਕਰ ਰਿਹਾ ਸੀ। ਇੱਕ ਦੀ ਹਿੰਸਾ ਦਾ ਮਕਸਦ ਹੋਰ ਸੀ ਅਤੇ ਦੂਜੇ ਦਾ ਪੂਰੀ ਤਰ੍ਹਾਂ ਹੋਰ। ਹਿੰਸਾ ਦੇ ਵਰਤਾਰੇ ਨੂੰ ਜਦੋਂ ਅਸੀਂ ਹੋਰ ਗਹਿਰੇ ਰੂਪ 'ਚ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਕਈ ਹੋਰ ਪੱਖ ਵੀ ਸਾਹਮਣੇ ਆਉਂਦੇ ਨੇ। ਹਿੰਸਾ ਨੈਗੇਟਿਵ ਹੈ ਜਾਂ ਪੋਜ਼ਿਟਿਵ, ਉਸ ਨੂੰ ਪ੍ਰਭਾਵ ਪਰਿਭਾਸ਼ਿਤ ਕਰਨ ਲਈ ਇੱਕ ਹੋਰ ਪੈਮਾਨਾ ਵੀ ਹੈ। ਵੈਸੇ ਤੇ ਕਈ ਇਹ ਵੀ ਕਹਿਣਗੇ ਕਿ ਹਿੰਸਾ ਹਮੇਸ਼ਾ ਨੈਗੇਟਿਵ ਵੀ ਹੁੰਦੀ ਹੈ, ਪੋਜ਼ਿਟਿਵ ਹਿੰਸਾ ਹੁੰਦੀ ਨਹੀਂ ਹੈ ਕਦੇ, ਪਰ ਉਸ ਪਹਿਲੂ ਨੂੰ ਫਿਲਹਾਲ ਅਸੀਂ ਛੱਡ ਕੇ ਇੱਕ ਪਾਸੇ ਰੱਖ ਕੇ ਗੱਲ ਅੱਗੇ ਤੋਰਦੇ ਹਾਂ। ਸਾਰੇ ਹੀ ਹਥਿਆਰ, ਜਿੰਨੇ ਵੀ ਹਥਿਆਰ ਨੇ, ਭਾਵੇਂ ਪੁਰਾਣੇ ਹਥਿਆਰ ਹੋਣ ਭਾਵੇਂ ਮਾਡਰਨ ਹਥਿਆਰ ਹੋਣ, ਆਪਣੇ ਆਪ 'ਚ ਇੱਕ ਡੈੱਡ ਚੀਜ਼ ਹੈ। ਦੁਨੀਆ ਦੀ ਕੋਈ ਤਲਵਾਰ, ਤੀਰ, ਬੰਦੂਕ, ਤੋਪ ਜਾਂ ਕੋਈ ਐਟਮੀ ਹਥਿਆਰ ਵੀ ਆਪਣੇ ਆਪ ਨਹੀਂ ਚੱਲਦਾ। ਕੋਈ ਹਥਿਆਰ ਆਪਣੇ ਆਪ ਨਹੀਂ ਚੱਲਦਾ। ਸਾਰੇ ਹਥਿਆਰ ਆਪਣੇ ਆਪ 'ਚ ਡੈੱਡ ਚੀਜ਼ਾਂ ਨੇ।
ਹਥਿਆਰਾਂ ਨੂੰ ਜ਼ਿੰਦਾ ਬੰਦੇ ਕਰਦੇ ਨੇ। ਹਥਿਆਰ ਬੰਦਿਆਂ ਦੀ ਛੋਹ ਨਾਲ ਜਾਗਦੇ ਨੇ, ਜਿੰਨੇ ਵੀ ਹਥਿਆਰ। ਅਤੇ ਹਥਿਆਰਾਂ ਦੇ ਜਾਗਣ ਦੀ ਸ਼ੁਰੂਆਤ ਬੰਦਿਆਂ ਦੇ ਮਨਾਂ ਵਿੱਚੋਂ ਹੁੰਦੀ ਹੈ। ਹਥਿਆਰਾਂ ਨੂੰ ਪਰਿਭਾਸ਼ਾ ਬੰਦਿਆਂ ਦੇ ਮਨ ਦਿੰਦੇ ਨੇ। ਸੋ ਮੁੱਕਦੀ ਗੱਲ ਇਹ ਹੈ ਕਿ ਹਥਿਆਰਾਂ ਨੇ ਕੀ ਕਰਨਾ, ਉਸ ਦਾ ਫੈਸਲਾ ਬੰਦਿਆਂ ਦੇ ਮਨ ਕਰਦੇ ਨੇ, ਮਨਾਂ ਨੇ ਕਰਨਾ। ਜਿਸ ਨੂੰ ਅਸੀਂ ਹਿੰਸਾ ਕਹਿੰਦੇ ਹਾਂ, ਉਹ ਚੰਗੇ ਕਾਰਜ ਲਈ ਹੋਈ ਜਾਂ ਬੁਰੇ ਕਾਰਜ ਲਈ, ਇਹ ਫੈਸਲਾ ਇਨਸਾਨੀ ਮਨ 'ਚ ਹੁੰਦਾ ਹੈ। ਸੋ ਇਸ ਇਹ ਜਿਹੜੇ ਥਾਟਸ ਨੇ ਜਾਂ ਅਹਿਸਾਸ ਨੇ, ਇਹਨਾਂ ਬਾਰੇ ਇੱਕ ਕਵਿਤਾ ਹੈ ਤੇਗ ਕਿਤਾਬ 'ਚ। ਇਹਦਾ ਨਾਮ ਹੀ, ਇਸ ਕਿਤਾਬ ਦਾ ਨਾਮ, ਕਵਿਤਾ ਦਾ ਨਾਮ ਹੈ ਹਿੰਸਾ। ਹਥਿਆਰ ਨਹੀਂ ਕਰਦੇ ਹਿੰਸਾ, ਤਲਵਾਰਾਂ, ਬੰਦੂਕਾਂ, ਨੇਜ਼ੇ। ਹਿੰਸਾ ਦੇ ਹਥਿਆਰ ਸੂਖਮ, ਹਿੰਸਾ ਦੇ ਹਥਿਆਰ ਸੂਖਮ, ਕ੍ਰੋਧ, ਨਫ਼ਰਤ, ਹਵਸ, ਲਾਲਚ, ਹਉਮੈ, ਇਹ ਹਿੰਸਾ ਦੇ ਚਾਲਕ। ਹਿੰਸਾ ਦੇ ਹਥਿਆਰ ਸੂਖਮ, ਕ੍ਰੋਧ, ਨਫ਼ਰਤ, ਹਵਸ, ਲਾਲਚ, ਹਉਮੈ, ਇਹ ਹਿੰਸਾ ਦੇ ਚਾਲਕ। ਸਟਕ ਹੋ ਗਿਆ। ਅੱਛਾ, ਹੁਣ ਇੱਥੋਂ ਅੱਗੇ ਪੜ੍ਹ ਸਕਦਾ। ਹਥਿਆਰਾਂ ਨੇ ਹਿੰਸਾ ਨਹੀਂ ਕੀਤੀ ਜਦੋਂ ਨਹੀਂ ਚੱਲੇ ਗੁੱਸੇ ਨਾਲ, ਹਵਸ ਕਾਰਨ, ਲਾਲਚ ਵਿੱਚੋਂ, ਹਉਮੈ ਕਾਰਨ। ਹਥਿਆਰਾਂ ਨੇ ਹਿੰਸਾ ਨਹੀਂ ਕੀਤੀ ਜਦੋਂ ਨਹੀਂ ਚੱਲੇ ਗੁੱਸੇ ਨਾਲ, ਹਵਸ ਕਾਰਨ, ਲਾਲਚ ਵਿੱਚੋਂ, ਹਉਮੈ ਕਾਰਨ। ਅਹਿੰਸਾ ਦਾ ਜਨਮ ਹੱਥਾਂ ਚੋਂ ਨਹੀਂ, ਮਨ ਵਿੱਚੋਂ ਹੋਏ। ਅਹਿੰਸਾ ਦਾ ਜਨਮ ਹੱਥਾਂ ਚੋਂ ਨਹੀਂ, ਮਨ ਵਿੱਚੋਂ ਹੋਏ। ਸੋ ਜੇ ਬਹੁਤ ਗਹਿਰਾਈ 'ਚ ਜਾਈਏ ਤਾਂ ਹਿੰਸਾ ਹਥਿਆਰਾਂ ਚੋਂ ਨਹੀਂ ਪੈਦਾ ਹੁੰਦੀ। ਹਥਿਆਰ ਹਥਿਆਰ ਤਾਂ ਉਸ ਹਿੰਸਾ ਦੇ ਜਸਟ ਟੂਲ ਨੇ ਜਿਹੜੀ ਅਸਲ 'ਚ ਮਨਾਂ 'ਚ ਹੈ। ਜੇ ਹਿੰਸਾ ਨੂੰ ਖਤਮ ਕਰਨਾ ਤਾਂ ਮਨਾਂ 'ਚੋਂ ਖਤਮ ਕਰਨਾ ਪਏਗਾ। ਹੁਣ ਇੱਥੇ ਇੱਕ ਅਗਲਾ ਸਵਾਲ ਪੈਦਾ ਹੁੰਦਾ ਹੈ, ਮਨਾਂ ਵਿੱਚ ਹਿੰਸਾ ਕਿੱਥੋਂ ਪੈਦਾ ਹੁੰਦੀ? ਜ਼ਰਾ ਕੁ ਬਾਰੀਕ ਸਵਾਲ ਹੈ। ਕਿਹੜੀ ਚੀਜ਼ ਹੈ ਜੋ ਮਨਾਂ 'ਚ ਹਿੰਸਾ ਨੂੰ ਜਨਮ ਦਿੰਦੀ ਹੈ ਜਾਂ ਹਿੰਸਾ ਦੇ ਭਾਵਾਂ ਨੂੰ ਜਨਮ ਦਿੰਦੀ ਹੈ?
ਜੇ ਮਨ ਦੀ ਸਤ੍ਹਾ ਤੇ ਜਾ ਕੇ ਗੱਲ ਕਰੀਏ ਤੇ ਹਿੰਸਾ ਦੇ ਬੀਜ ਬੀਜ ਨੇ ਹਿੰਸਾ ਦੇ ਲਾਲਚ, ਹਵਸ, ਹਉਮੈ, ਨਫ਼ਰਤ ਅਤੇ ਕ੍ਰੋਧ। ਇਹ ਵੀ ਕਹਿ ਸਕਦੇ ਹਾਂ ਕਿ ਹਿੰਸਾ ਦੇ ਬੀਜ ਪੰਜ ਵਿਕਾਰਾਂ 'ਚ ਹੀ ਛੁਪੇ ਹੁੰਦੇ ਨੇ। ਪੰਜ ਵਿਕਾਰਾਂ ਦੀ ਜਿਹੜੀ ਗੱਲ ਗੁਰਬਾਣੀ 'ਚ ਕੀਤੀ ਗਈ। ਹਿੰਸਾ ਦੀ ਜੋ ਤਬਾਹੀ ਜਾਂ ਬਰਬਾਦੀ ਅਸੀਂ ਦੇਖ ਰਹੇ ਹਾਂ, ਉਹ ਇਹਨਾਂ ਭਾਵਾਂ 'ਚੋਂ ਪੈਦਾ ਹੁੰਦੀ ਹੈ, ਜਾਂ ਕਹਿ ਸਕਦੇ ਹਾਂ ਕਿ ਪੰਜ ਵਿਕਾਰਾਂ 'ਚੋਂ ਪੈਦਾ ਹੁੰਦੀ। ਜੋ ਵੀ ਹਿੰਸਾ ਦਾ ਨੈਗੇਟਿਵ ਰੂਪ ਹੈ, ਉਹ ਇਹਨਾਂ ਮਾਨਸਿਕ ਬਿਰਤੀਆਂ ਜਾਂ ਕਮਜ਼ੋਰੀਆਂ 'ਚੋਂ ਪੈਦਾ ਹੋ ਰਿਹਾ। ਸੋ ਹਿੰਸਾ ਦਾ ਜਿਹੜਾ ਜੜ ਜੇ ਅਸੀਂ ਜਾਈਏ, ਉਹ ਪੰਜ ਵਿਕਾਰਾਂ 'ਚ ਹੈ। ਇਸ ਹਿੰਸਾ ਦਾ ਮੁਕਾਬਲਾ ਕਰਨ ਲਈ, ਇਸ ਨਾਲ ਲੜਨ ਲਈ ਯੁੱਧ ਦਾ ਜੋ ਸੰਕਲਪ ਰੂਹਾਨੀ ਅਵਤਾਰਾਂ ਜਾਂ ਗੁਰੂਆਂ ਨੇ ਦਿੱਤਾ, ਉਹ ਅਜਿਹੇ ਨੈਗੇਟਿਵ ਭਾਵਾਂ ਤੋਂ ਮੁਕਤ ਹੋ ਕੇ ਲੜਨ ਦਾ। ਲੜਨਾ ਪਰ ਇਹਨਾਂ ਭਾਵਾਂ ਤੋਂ ਫ੍ਰੀ ਹੋ ਕੇ ਲੜਨਾ। ਓਸ਼ੋ ਕੋਈ ਜ਼ੈਨ ਸਟੋਰੀ ਸੁਣਾਉਂਦੇ ਨੇ। ਜ਼ੈਨ ਜਾਪਾਨੀ ਬੁੱਧਿਜ਼ਮ ਦੀ ਇੱਕ ਸ਼ਾਖਾ ਹੈ ਜਾਂ ਕਹਿ ਸਕਦੇ ਹਾਂ ਕਿ ਸਕੂਲ ਹੈ। ਤੇ ਕਹਾਣੀ ਇਹ ਹੈ ਕਿ ਕਿਸੇ ਜ਼ੈਨ ਸਾਧਕ ਦਾ ਕਿਸੇ ਨਾਲ ਕੋਈ ਝਗੜਾ ਹੋ ਗਿਆ। ਕਿਸੇ ਬੰਦੇ ਨੇ ਉਸ ਸਾਧਕ ਨਾਲ ਕੁਛ ਅਜਿਹਾ ਅਪਮਾਨ ਕੀਤਾ ਉਸਦਾ ਜਾਂ ਕੋਈ ਨੁਕਸਾਨ ਕੀਤਾ ਕਿ ਉਸਨੇ ਉਸਦਾ ਅੰਤ ਕਰਨ ਦਾ ਫੈਸਲਾ ਕਰ ਲਿਆ। ਉਸ ਜ਼ੈਨ ਨੇ ਉਹ ਉਹ ਉਸ ਬੰਦੇ ਨੂੰ ਖਤਮ ਕਰਨਾ ਚਾਹੁੰਦਾ ਸੀ, ਪਰ ਉਹ ਬੰਦਾ ਮੌਕੇ ਤੋਂ ਫਰਾਰ ਹੋ ਗਿਆ ਤੇ ਜ਼ੈਨ ਸਾਧਕ ਇਸ ਤਾਕ 'ਚ ਸੀ ਕਿ ਜਦੋਂ ਵੀ ਕਿਤੇ ਮਿਲ ਗਿਆ ਤਾਂ ਮੈਂ ਉਸ ਦਾ ਅੰਤ ਕਰ ਦੇਣਾ। ਕਾਫੀ ਦੇਰ ਉਹਨਾਂ ਦੀ ਇਹ ਲੁਕਣ ਮੀਟੀ ਚੱਲਦੀ ਰਹੀ। ਕੁਝ ਸਮਾਂ ਲੰਘਣ ਤੋਂ ਬਾਅਦ ਅਚਾਨਕ ਇੱਕ ਦਿਨ ਅਜਿਹੇ ਹਾਲਾਤ ਬਣੇ ਜਾਂ ਅਜਿਹਾ ਮੌਕਾ ਬਣਿਆ ਕਿ ਉਹ ਬੰਦਾ ਜਿਸ ਨੂੰ ਉਹ ਜ਼ੈਨ ਸਾਧਕ ਲੱਭ ਰਿਹਾ ਸੀ, ਉਹਦੇ ਸਾਹਮਣੇ ਆ ਗਿਆ। ਇੱਥੇ ਉਹ ਹਾਲਾਤ ਇਹੋ ਜਿਹੇ ਸੀ ਕਿ ਇੱਥੇ ਕਿ ਭੱਜਣ ਦੀ ਕੋਈ ਗੁੰਜਾਇਸ਼ ਨਹੀਂ ਸੀ। ਜ਼ੈਨ ਸਾਧਕ ਕੋਲ ਹਥਿਆਰ ਸੀ ਤੇ ਉਸ ਦੇ ਇੱਕੋ ਵਾਰ ਨਾਲ ਉਸ ਦੇ ਜੀਵਨ ਦੀ ਲੀਲਾ ਖਤਮ ਹੋਣ ਵਾਲੀ ਸੀ, ਇੰਨਾ ਉਹ ਨੇੜੇ ਪਹੁੰਚ ਗਿਆ ਸੀ। ਜ਼ੈਨ ਸਾਧਕ ਨੇ ਆਪਣੇ ਹਥਿਆਰ ਨੂੰ ਹੱਥ ਪਾਇਆ ਹੋਇਆ ਸੀ ਅਤੇ ਮਨੋਮਨੀ ਦੂਜਾ ਬੰਦਾ ਉਸ ਦੇ ਵਾਰ ਦੀ ਇੰਤਜ਼ਾਰ ਕਰ ਰਿਹਾ ਸੀ ਕਿ ਹੁਣ ਉਸ ਉਹ ਹਥਿਆਰ ਚੁੱਕੇਗਾ ਅਤੇ ਮੇਰਾ ਅੰਤ ਕਰ ਦੇਗਾ। ਤੇ ਉਹਦੇ ਮਨ ਅੰਦਰ ਜੋ ਕਸ਼ਮਕਸ਼ ਚੱਲ ਰਹੀ ਸੀ ਅਤੇ ਬੇਬਸੀ ਦੀ ਜੋ ਹਾਲਤ ਸੀ, ਉਹਦੇ 'ਚ ਉਹਨੇ ਜ਼ੈਨ ਸਾਧਕ ਵੱਲ ਅਚਾਨਕ ਥੁੱਕ ਦਿੱਤਾ। ਜ਼ੈਨ ਸਾਧਕ ਦਾ ਮੂੰਹ ਇੱਕਦਮ ਲਾਲ ਹੋਇਆ ਤੇ ਫਿਰ ਅਚਾਨਕ ਠੰਡਾ ਹੋ ਗਿਆ। ਹੱਥ ਦੀ ਪਕੜ ਵੀ ਢਿੱਲੀ ਹੋ ਗਈ, ਹਥਿਆਰ ਨੀਵਾਂ ਕਰ ਦਿੱਤਾ ਤੇ ਬਿਨਾਂ ਵਾਰ ਕੀਤਿਆਂ ਉੱਥੋਂ ਤੁਰ ਪਿਆ। ਇਹ ਦੇਖ ਕੇ ਹੁਣ ਦੂਜਾ ਬੰਦਾ ਸਵਾਲਾਂ 'ਚ ਘਿਰ ਗਿਆ। ਜ਼ੈਨ ਅਜੇ ਥੋੜ੍ਹਾ ਹੀ ਦੂਰ ਗਿਆ ਸੀ ਉਹ, ਤੇ ਉਸ ਬੰਦੇ ਨੇ ਪਿੱਛੋਂ ਉਸ ਨੂੰ ਆਵਾਜ਼ ਮਾਰ ਕੇ ਰੋਕਿਆ। ਕਹਿੰਦਾ, ਜਾਣ ਤੋਂ ਪਹਿਲਾਂ ਮੇਰੇ ਇੱਕ ਸਵਾਲ ਦਾ ਜਵਾਬ ਦੇ ਕੇ ਜਾ।
ਉਹਨੇ ਪੁੱਛਿਆ ਕਿ ਤੂੰ ਇੰਨੀ ਦੇਰ ਤੋਂ ਮੈਨੂੰ ਮਾਰਨ ਲਈ ਲੱਭ ਰਿਹਾ ਸੀ, ਅੱਜ ਬੜੀ ਮੁਸ਼ਕਲ ਨਾਲ ਮੈਂ ਤੇਰੇ ਕਾਬੂ ਆਇਆ ਤੇ ਅੱਜ ਤੂੰ ਮੇਰਾ ਹਿਸਾਬ ਬਰਾਬਰ ਕਰ ਸਕਦਾ ਸੀ, ਮੈਨੂੰ ਮਾਰ ਸਕਦਾ ਸੀ, ਪਰ ਤੂੰ ਅਚਾਨਕ ਮੌਕਾ ਗਵਾ ਕੇ ਤੁਰ ਕਿਉਂ ਪਿਆ? ਜ਼ੈਨ ਬੋਲਿਆ ਕਿ ਜੇ ਤੇਰੇ ਮਨ 'ਚ ਇਹ ਸਵਾਲ ਉੱਠਿਆ ਤਾਂ ਮੈਂ ਤੈਨੂੰ ਜਵਾਬ ਦੇ ਕੇ ਜਾਊਂਗਾ ਇਹਦਾ। ਉਹਨੇ ਦੱਸਿਆ ਕਿ ਮੇਰੇ ਗੁਰੂ ਨੇ ਮੈਨੂੰ ਇਹ ਕਿਹਾ ਸੀ, ਮੇਰੇ ਗੁਰੂ ਦਾ ਮੈਨੂੰ ਇਹ ਅਸੂਲ ਦੱਸਿਆ ਦਿੱਤਾ ਗਿਆ ਕਿ ਕਦੇ ਵੀ ਗੁੱਸੇ 'ਚ ਕਿਸੇ ਤੇ ਵਾਰ ਨਹੀਂ ਕਰਨਾ। ਮੈਂ ਤੈਨੂੰ ਮਾਰਨਾ ਚਾਹੁੰਦਾ ਸੀ ਕਿਉਂਕਿ ਤੂੰ ਗਲਤ ਕੰਮ ਕੀਤਾ ਸੀ, ਪਰ ਮੇਰੇ ਮਨ 'ਚ ਤੇਰੇ ਪ੍ਰਤੀ ਗੁੱਸਾ ਨਹੀਂ ਸੀ। ਪਰ ਜਦੋਂ ਤੂੰ ਮੇਰੇ ਤੇ ਥੁੱਕਿਆ ਤੇ ਮੈਨੂੰ ਅਚਾਨਕ ਗੁੱਸਾ ਆ ਗਿਆ। ਰੱਬ ਦਾ ਸ਼ੁਕਰ ਹੈ ਕਿ ਇਸ ਦੌਰਾਨ ਮੈਨੂੰ ਆਪਣੇ ਗੁਰੂ ਦਾ ਹੁਕਮ ਵੀ ਯਾਦ ਆ ਗਿਆ ਕਿ ਕ੍ਰੋਧ ਵਿੱਚ, ਗੁੱਸੇ 'ਚ ਕਿਸੇ ਤੇ ਹਮਲਾ ਨਹੀਂ ਕਰਨਾ। ਇਸ ਕਰਕੇ ਮੈਂ ਇਹ ਫੈਸਲਾ ਕੀਤਾ ਕਿ ਅੱਜ ਮੈਂ ਤੇਰੇ ਤੇ ਹਮਲਾ ਨਹੀਂ ਕਰਾਂਗਾ, ਗੁੱਸੇ 'ਚ ਆ ਕੇ ਤੈਨੂੰ ਨਹੀਂ ਮਾਰਾਂਗਾ। ਇਹ ਬੜੀ ਗਹਿਰੀ ਕਹਾਣੀ ਹੈ। ਖਾਲਸੇ ਦਾ ਹਿੰਸਾ ਦਾ ਸਿਧਾਂਤ ਵੀ ਇਸ ਤਰ੍ਹਾਂ ਦੀ ਸੋਚ ਵਿੱਚੋਂ ਹੀ ਜਾਂ ਇਸ ਤਰ੍ਹਾਂ ਦੀ ਸੋਚ ਦੇ ਰਾਹੀਂ ਹੀ ਸਮਝਿਆ ਜਾ ਸਕਦਾ ਹੈ। ਜਿਹੜੀ ਹਿੰਸਾ ਲਾਲਚ, ਹਵਸ, ਹਉਮੈ, ਨਫ਼ਰਤ ਅਤੇ ਕ੍ਰੋਧ ਚੋਂ ਨਹੀਂ ਪੈਦਾ ਹੁੰਦੀ, ਉਸ ਹਿੰਸਾ ਦੀ ਇਜਾਜ਼ਤ ਹੀ ਸੰਤ ਸਿਪਾਹੀ ਲੋਕਾਂ ਨੂੰ ਹੈ। ਅਜਿਹੀ ਹਿੰਸਾ ਉੱਚੇ ਫਰਜ਼ਾਂ ਪ੍ਰਤੀ ਕਮਿਟਮੈਂਟ ਚੋਂ ਪੈਦਾ ਹੁੰਦੀ ਹੈ, ਨਾ ਕਿ ਮਨ ਦੇ ਕਮਜ਼ੋਰ ਭਾਵਾਂ ਚੋਂ, ਮਨ ਦੇ ਵਲਵਲਿਆਂ ਚੋਂ, ਮਨ ਦੀਆਂ ਭਾਵਨਾਵਾਂ ਚੋਂ। ਇਸ ਤਰ੍ਹਾਂ ਵੀ ਅਸੀਂ ਕਹਿ ਸਕਦੇ ਹਾਂ ਕਿ ਕੋਈ ਸੰਤ ਪਦ ਨੂੰ ਪਹੁੰਚਦਾ ਹੀ ਉਦੋਂ ਹੈ, ਸੰਤ ਬਣਦਾ ਹੀ ਉਦੋਂ ਹੈ ਜਾਂ ਸੰਤ ਕਹਾਉਣ ਦਾ ਹੱਕਦਾਰ ਹੀ ਉਦੋਂ ਹੁੰਦਾ ਜਦੋਂ ਉਹ ਪੰਜ ਵਿਕਾਰਾਂ ਤੇ ਕਾਬੂ ਪਾ ਲੈਂਦਾ, ਜਿਸ ਨੇ ਕਾਮ, ਕ੍ਰੋਧ, ਲੋਭ, ਮੋਹ ਅਤੇ ਅਹੰਕਾਰ, ਇਹਨਾਂ ਚੋਂ ਪੈਦਾ ਹੁੰਦੀਆਂ ਸਾਰੀਆਂ ਇਨਸਾਨੀ ਕਮਜ਼ੋਰੀਆਂ ਤੇ ਕਾਬੂ ਪਾ ਲਿਆ, ਉਹ ਹੀ ਸੰਤ ਬਣਦਾ। ਇਸ ਕਰਕੇ ਅਜਿਹਾ ਬੰਦਾ ਜਦੋਂ ਹਥਿਆਰ ਚੁੱਕੇਗਾ ਤਾਂ ਉਹ ਆਪਣੇ ਆਪ ਹੀ ਉਸ ਤਰ੍ਹਾਂ ਦੀ ਹਿੰਸਾ ਨਹੀਂ ਕਰੇਗਾ ਜਿਹੋ ਜਿਹੀ ਆਮ ਇਨਸਾਨ ਕਰ ਸਕਦਾ, ਜਿਹੜੀ ਕਿ ਬਦਲੇਖੋਰੀ ਚੋਂ, ਲਾਲਚ ਚੋਂ ਜਾਂ ਅਹੰਕਾਰ ਦੀ ਸੱਟ ਚੋਂ ਪੈਦਾ ਹੁੰਦੀ ਹੈ। ਜੇ ਹੁਣ ਅਸੀਂ ਇਸ ਤਰ੍ਹਾਂ ਹਿੰਸਾ ਦੀ ਜੜ੍ਹ ਵਿੱਚ ਜਾਈਏ ਤਾਂ ਇਹ ਹਥਿਆਰਾਂ ਦੀ ਖੇਡ ਨਹੀਂ ਹੈ, ਮਨਾਂ ਦੀ ਖੇਡ ਹੈ। ਮਨ ਹੀ ਹਿੰਸਾ ਦਾ ਕਿਰਦਾਰ ਤੈਅ ਕਰਦੇ। ਇਸ ਗੱਲਬਾਤ ਨੂੰ ਅਸੀਂ ਜਾਰੀ ਰੱਖਾਂਗੇ। ਅਗਲੇ ਐਪੀਸੋਡ 'ਚ ਤੇਗ ਕਿਤਾਬ ਬਾਰੇ ਕਿਸੇ ਹੋਰ ਪਹਿਲੂ ਤੇ ਗੱਲ ਕਰਾਂਗੇ। ਜੇ ਤੁਸੀਂ ਇਸ ਗੱਲਬਾਤ ਨੂੰ ਅਹਿਮ ਸਮਝਦੇ ਹੋ ਤਾਂ ਇਸ ਨੂੰ ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ।